ਚਲੋ।
ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Madahar Dairy farm ਤੇ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਘਰੇਲੂ ਕਿਸਾਨ ਵੀਰਾਂ ਦੇ ਘਰੋਂ ਵੀਡੀਓ ਕਵਰ ਕਰਦੇ ਰਹਿੰਦੇ ਆ ਬਾਈ। ਅੱਜ ਆਪਾਂ ਪਿੰਡ ਹਰੀਗੜ੍ਹ ਬਾਈ ਰਾਮਣੇ ਦੇ ਘਰੇ ਪਹੁੰਚੇ ਆ, ਜਿਹੜਾ ਪਿੰਡ ਬਾਈ ਧਨੌਲੇ ਤੋਂ ਤਿੰਨ ਚਾਰ ਕਿਲੋਮੀਟਰ ਤੇ ਇਧਰੋਂ ਟੂਲ ਟੈਕਸ ਤੋਂ ਵੀ ਤਿੰਨ ਚਾਰ ਕਿਲੋਮੀਟਰ, ਜ਼ਿਲ੍ਹੇ ਬਰਨਾਲੇ ਦਾ ਪਿੰਡ ਹੈ। ਨੌ ਕੱਟੀਆਂ ਤੇ ਇੱਕ ਆਪਾਂ ਆਹ ਅੰਗਰੇਜ਼ ਲੈ ਕੇ ਆ ਗਏ। ਅੰਗਰੇਜ਼ ਤੇ ਮਾਰੋ ਨਿਗਾਹ ਤੁਸੀਂ ਬਾਈ, ਸਿਉਣੇ ਵਰਗਾ ਪਿਆ, ਪੂਰੀ ਚਮਕ ਹੈ। ਜਿਹੜੀ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਹੈ ਉਹ ਚੌਦਾਂ ਲੀਟਰ ਦਾ ਹੈ। ਬਾਕੀ ਕੁਆਲਿਟੀ ਚੈੱਕ ਕਰੋ ਤੁਸੀਂ। ਇਹ ਵੱਢਣ ਵਾਲੇ ਵੀਰ ਨੂੰ ਨਹੀਂ ਦਿੱਤਾ ਜਾਊ, ਪਾਲਕ ਵੀਰ ਵਾਸਤੇ ਇਹ ਆਫਰ ਹੈ ਬਹੁਤ ਹੀ ਘੱਟ ਰੇਟ ਦੇ ਵਿੱਚ। ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਰੱਖੀ ਗਈ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊ। ਕੁਆਲਿਟੀ ਦੇਖੋ ਤੁਸੀਂ, ਚੈੱਕ ਕਰੋ। ਅਸਲ ਬੂਰਾ ਕੱਟਾ ਇਹ ਆ ਬਈ, ਚਿੱਟਾ ਵੀ
ਇਹਨੂੰ ਬੂਰਾ ਵੀ ਨਹੀਂ ਕਹਿ ਸਕਦੇ ਆਪਾਂ, ਚਿੱਟਾ ਕੱਟਾ, ਚਿੱਟਾ
ਅੰਗਰੇਜ਼ ਕਹਿ ਸਕਦੇ ਆਪਾਂ ਇਹਨੂੰ। ਇਹਦਾ ਨਾਮ ਵੀ ਅੰਗਰੇਜ਼ ਰੱਖਿਆ ਬਈ। ਕੁਆਲਿਟੀ ਕਰੋ ਤੁਸੀਂ ਅੰਗਰੇਜ਼ ਦੀ ਚੈੱਕ। ਨੀਲੀ ਰਾਵੀ ਚ ਆ ਗਿਆ, ਪੈਰ ਦੇਖੋ ਚਿੱਟੇ ਨੇ ਤੇ ਉੱਪਰੋਂ ਲਾਲ ਹੈ।
ਚਿੱਟਾ ਕੱਟਾ। ਮੇਰੇ ਵੀਰੋ, ਇਹੋ ਜਿਹੇ ਕੱਟੇ ਤਾਂ ਬਹੁਤ ਹੀ ਘੱਟ ਮਿਲਦੇ ਨੇ, ਬਹੁਤ ਜ਼ਿਆਦਾ ਘੱਟ।
ਕਿਸੇ ਨੇ ਬਰੀਡ ਤਿਆਰ ਕਰਨੀ ਹੈ, ਇਹ ਕੱਟੇ ਤੇ ਕੰਮ ਕਰੋ, ਵਧੀਆ ਪੂਰਾ ਪਲਿਆ ਪਿਆ, ਪੂਰਾ ਟੌਪ ਦਾ ਹੀ ਨਗੀਨਾ ਹੈ। ਕਿਸੇ ਨੇ ਵੀ ਗਾਹਾਂ ਬਰੀਡ ਲੈਣੀ ਹੈ, ਇਹੋ ਜਿਹੇ ਬੱਚੇ ਸਾਂਭੋ, ਕੱਟੇ ਕੁੱਟੇ ਵਾਲਿਆਂ ਨੂੰ ਘੱਟ ਹੀ ਵੇਚਿਆ ਕਰੋ ਇਹੋ ਜਿਹੀਆਂ ਨਸਲਾਂ ਬਈ, ਤਾਂ ਹੀ ਅੱਗੇ ਸੀਮਣਾ ਤੇ ਘੱਟ ਕੰਮ ਹੁੰਦਾ। ਜਿਹੜੀ ਡਾਇਰੈਕਟ ਕ੍ਰਾਸਿੰਗ ਕਰਾਉਣੇ ਆ, ਉਹਦੇ ਰਿਜ਼ਲਟ ਇਦੋਂ ਵੀ ਜ਼ਿਆਦਾ ਆਉਂਦੇ ਨੇ ਬਈ। ਸੀਮਨ ਤੇ ਆਪਾਂ ਨੂੰ ਕੀ ਪਤਾ ਕੀ ਭਰ ਜਾਂਦੇ ਆ ਡਾਕਟਰ ਨਾ। ਇਹਦਾ ਹੁਣ ਜੇ ਡਾਇਰੈਕਟ ਕ੍ਰਾਸਿੰਗ ਕਰਾਵਾਂਗੇ ਤਾਂ ਪਤਾ ਵੀ ਲੱਗੂਗਾ ਵੀ ਕਿਹੜੀ ਕੁਆਲਿਟੀ ਦਾ। ਕਿਸੇ ਨੇ ਵੀ ਖਰੀਦਣਾ ਬਾਈ ਨਾਲ ਕੰਟੈਕਟ ਕਰ ਲਿਓ, ਪੰਦਰਾਂ ਹਜ਼ਾਰ ਰੁਪਏ ਦਾ ਰੇਟ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ।
ਬਾਕੀ ਬਾਈ ਦੀ ਇਹ ਵੀ ਡਿਮਾਂਡ ਆ, ਬਾਈ ਕਹਿੰਦਾ ਵੀ ਕੱਟੇ ਕੱਟਿਆਂ ਵਾਲੇ ਫੋਨ ਨਾ ਕਰਨ, ਕੱਟਿਆਂ ਵਾਲੇ ਨੂੰ ਨਹੀਂ ਇਹ ਦੇਣਾ।
ਤੇ ਬਾਈ ਲਵੇ ਨੌ ਕੱਟੀਆਂ ਨੇ, ਆ ਜਾ ਕੱਟੀਆਂ ਦੇ ਵੀ ਮਰਵਾਉਣਿਆਂ ਨੇਗਾ। ਆਹ ਕੱਟੀ ਦੇਖ ਲਓ ਬਾਈ, ਆਹ ਕਰੋ ਕੱਟੀ ਦੀ ਕੁਆਲਿਟੀ ਚੈੱਕ।
ਚਲੋ ਜੀ,
ਇਹ ਵੀ ਬਹੁਤ ਘੱਟ ਰੇਟ ਦੇ ਵਿੱਚ ਹੀ ਆ ਕੱਟੀ। ਝੋਲੀ ਝੂਲੀ ਕਰਮ ਵਾਲੀ ਨੂੰ ਇਹਨੂੰ ਵੀ ਬਹੁਤ ਸੋਹਣੀ ਲੱਗੀ, ਮਰਵਾ ਨਿਗਾ ਵੀ ਝੋਲੀ ਤੇ। ਦੇਖੋ ਜਮੀ ਠੰਡੀ ਤਸੀਰ ਦੀ, ਦੇਖੋ ਪੂੰਛ ਚੱਕ ਲਈ ਕਰਮ ਵਾਲੀ ਨੇ। ਤੇ ਅੱਗੇ ਆ ਗਈ ਆਹ ਕੱਟੀ ਬਈ, ਇਹਦੀ ਵੀ ਮਰਵਾ ਨਿਗਾ, ਸਿੰਗੀ ਸੁੰਗੀ ਕਰਾ ਚੈੱਕ ਕੱਟੀ ਦੀ। ਬਹੁਤ ਹੀ ਘੱਟ ਰੇਟ ਦੇ ਵਿੱਚ ਕੱਟੀਆਂ ਨੇ ਬਾਈ। ਬਾਈ ਲਵੇ ਅਕਸਰ ਹੀ ਪੰਦਰਾਂ ਤੋਂ ਵੀਹ ਨਾਲ ਖੜੇ ਹੁੰਦੇ ਨੇ, ਜੇ ਕਿਸੇ ਨੇ ਇਕੱਠੀਆਂ ਵੀ ਲੈਣੀਆਂ ਨੇ ਉਹ ਵੀ ਬਾਈ ਦੇ ਦੂਗਾ। ਆਹ ਕੱਟੀ ਦੀ ਵੀ ਝੋਲੀ ਦੇਖ ਬਾਈ, ਦੇਖ ਜਮੀ ਕਰਮ ਵਾਲੀ ਨੇ ਇਹਨੇ ਵੀ ਪੂੰਛ ਚੱਕ ਲਈ। ਬਹੁਤ ਠੰਡੀ ਤਸੀਰ ਦੀਆਂ ਕੱਟੀਆਂ ਨੇ ਬਾਈ, ਦੇਖੋ। ਅੱਗੇ ਆ ਗਈ ਆਹ ਕੱਟੀ ਬਾਈ। ਇਹਨਾਂ ਦੀ ਉਮਰ ਸਾਰਿਆਂ ਦੀ ਸਾਲ ਸਾਲ ਰਹਿਣੀ ਹੈ ਤੇ ਗਾਹਾਂ ਇੱਕ ਕੱਟੀ ਦੀ ਉਮਰ ਰਹਿਣੀ ਹੈ ਡੇਢ ਸਾਲ। ਇਹਦੀ ਵੀ ਕਰਵਾ ਝੋਲੀ ਚੈੱਕ ਬਾਈ।
ਅੱਜ ਨਿੱਕੇ ਬਛੜੇ ਦੀਆਂ ਕੱਟੀਆਂ ਨੇ ਮਿੱਤਰੋ,
ਬਹੁਤ ਘੱਟ ਰੇਟ ਦੇ ਵਿੱਚ ਕੱਟੀਆਂ ਨੇ, ਦੇਖੋ ਜਿਵੇਂ ਬਾਈ ਕਹਿੰਦੇ ਵੀ ਘੱਟ ਰੇਟ ਵਾਲੀਆਂ ਕੱਟੀਆਂ, ਲੁੱਟ ਲਓ ਮੇਲਾ, ਪੂਰੀਆਂ ਟੌਪ ਦੀਆਂ ਹੀ ਕੱਟੀਆਂ ਨੇ ਬਾਈ।
ਲੁੱਟ ਲਓ ਮੇਲਾ।
ਆਹ ਕੱਟੀ ਦੀ ਦੇਖੋ ਤੁਸੀਂ ਕੁਆਲਿਟੀ, ਪੂਰੀ ਵਧੀਆ ਤਿਆਰ ਹੋਊ। ਸਿੰਗੀ ਸੁੰਗੀ ਦੇਖੋ ਕਰਮ ਵਾਲੀ ਨੇ ਹੁਣ ਮੋੜਨੀ ਸਟਾਰਟ ਕਰਤੀ, ਮੱਥਾ ਮੁੱਥਾ ਪੂਰਾ ਵਧੀਆ।
ਦੇਖੋ
ਕੁਆਲਿਟੀ ਕਰੋ ਚੈੱਕ ਤੁਸੀਂ, ਪਿੱਠ ਪੁੜਾ ਦੇਖੋ। ਆਹ ਚੀਜ਼ ਦੇਖਿਆ ਕਰੋ ਕੱਟੀ ਦੀ ਕਦੇ ਵੀ ਖਰੀਦਣੀ ਆ, ਢਲਵੇਂ ਪੁੜੇ ਦੀ ਲਿਆ ਕਰੋ, ਖੜਮੇ ਪੁੜੇ ਦੀ ਨਹੀਂ। ਆਹ ਦੇਖੋ ਪਿੱਛੇ ਨੂੰ ਪੁੜੇ ਡਿੱਗਦੇ ਨਾ ਸਾਰੀਆਂ ਦੇ, ਪੂਰੀ ਟੌਪ ਦੀਆਂ ਕੁਆਲਿਟੀ ਦੇ ਡਿੱਗਦੇ ਹੁੰਦੇ ਆ ਇਹ।
ਲੈਂਥ ਦੇਖਿਆ ਕਰੋ ਬਾਕੀ ਪੁੜੇ ਦੀ।
ਲੈਂਥ ਦੇਖਿਆ ਕਰੋ, ਸਿੰਗੀ ਦੇਖਿਆ ਕਰੋ, ਫੇਸ ਦੀ ਲੈਂਥ ਦੇਖਿਆ ਕਰੋ। ਆਹ ਦੇਖੋ ਫੇਸ ਦੀ ਲੈਂਥ, ਕਲਰ ਦੇਖਿਆ ਕਰੋ, ਪੂਰਾ ਬਲੈਕ ਪਿਆ ਨਾ ਫੇਸ ਦਾ, ਲੰਬਾਈ, ਇਹ ਚੀਜ਼ਾਂ ਨੋਟ ਕਰਿਆ ਕਰੋ ਬਈ। ਜਿਹੜੀਆਂ ਘਰਾਂ 'ਚ ਕੱਟੀਆਂ ਹੁੰਦੀਆਂ ਨੇ ਉਹਨਾਂ ਦੇ ਮੂੰਹ ਇੰਨੇ ਕਾਲੇ ਨਹੀਂ ਹੁੰਦੇ, ਬੱਗੇ ਜਿਹੇ ਹੁੰਦੇ ਆ, ਹੋਰ ਹੀ ਭੂਸਲੀਆਂ ਜਿਹੀਆਂ। ਇਹਨਾਂ ਦੇ ਰੰਗ ਚੈੱਕ ਕਰੋ, ਸਿੰਗੀ ਚੈੱਕ ਕਰੋ, ਪੂਰੀਆਂ ਪਿਓਰ ਜੈਡ ਬਲੈਕ ਹੀ ਸਿੰਗੀਆਂ ਨੇ। ਸਿੰਗੀਆਂ ਦੇ ਮਰਵਾ ਨਿਗਾਹ ਦੇ ਕਿੰਨੀਆਂ ਕਾਲੀਆਂ ਸਿੰਗੀਆਂ ਨੇ।
ਪੈਰਾਂ ਪੂਰਾਂ ਦੀਆਂ ਪੂਰੀਆਂ ਸਾਫ ਸੁਥਰੀਆਂ ਨੇ, ਕੋਈ ਲੰਗ ਨਹੀਂ ਮਾਰਦੀ, ਕੋਈ ਪੰਜਵਾਂ ਫੂਟ ਸੰਗ ਨਹੀਂ ਹੋਊਗਾ, ਚਾਰ ਚਾਰ ਥਣ ਰਹਿਣੇ ਸਾਰੀਆਂ ਦੇ। ਆ ਜਾ ਬਈ, ਇਹਦੀ ਵੀ ਕਰਵਾ ਚੈੱਕ।
ਇੱਕ ਦੋ ਕੱਟੀਆਂ ਤੋੜ ਕੇ ਵੀ ਦਿਖਾਵਾਂਗੇ ਆਪਾਂ।
ਹਾਂ, ਤੋੜ ਕੇ ਦਿਖਾ ਦਾਂਗੇ ਬਈ। ਜਿਹੜਾ ਇਹਦੇ ਆਪਾਂ ਆਹ ਕਲਰ ਕਹਿੰਦੇ ਆ, ਇਹ ਅੰਦਰ ਬੰਨਣ ਕਰਕੇ ਹੋ ਜਾਂਦਾ ਬਈ। ਆ ਜਿਹੜੇ ਵਾਲ ਨੇ ਨਾ ਲਾਲ ਜੇ ਹੋ ਗਏ ਇਹਦੇ, ਇਹ ਅੰਦਰ ਬੰਨਣ ਕਰਕੇ ਹੋ ਜਾਂਦੇ ਨੇ। ਇਹ ਜ਼ਿਆਦਾਤਰ ਆਪਾਂ ਡੈਰੀਆਂ ਚੋਂ ਕੱਟੀਆਂ ਖਰੀਦਦੇ ਆ, ਉੱਥੇ ਅੰਦਰ ਬੰਨੀਆਂ ਰਹਿੰਦੀਆਂ ਨੇ, ਉੱਥੇ ਐਂ ਹੋ ਜਾਂਦਾ ਇਹ ਕਲਰ।
ਨਸਲ ਇਹ ਵੀ ਚੰਗੀ ਆ।
ਪੂਰੇ ਸਾਰੀਆਂ ਹੀ ਬਈ। ਆਈ ਇਹਦੀ ਸਿੰਗੀ ਦੇਖੋ ਤੁਸੀਂ ਕਿੰਨੀ ਮੋੜਨ ਲੱਗ ਗਈ ਕਰਮ ਵਾਲੀ।
ਆਪਣੇ ਘਰਾਂ 'ਚ ਤੁਸੀਂ ਆਪ ਹੀ ਦੇਖੋ, ਐਡੀਆਂ ਐਡੀਆਂ ਕੱਟੀਆਂ ਆਪਾਂ ਨੂੰ ਇਹੋ ਜਿਹੀਆਂ ਮਿਲਦੀਆਂ ਨਹੀਂ।
ਚੱਲ ਇਹਦੀ ਸਿੰਗੀ ਦੇਖੋ, ਇਹਦੇ ਮਰਵਾ ਫੇਸ ਤੇ ਨਿਗਾ ਬਈ। ਓਹ ਗਾਹਾਂ ਇਹਦੀ ਆ ਆ ਗਈ ਜੈਡ ਬਲੈਕ।
ਆਹ ਦੇਖੋ, ਚੈੱਕ ਕਰੋ, ਦੇਖੋ ਕਿੰਨੀ ਵਧੀਆ ਫੇਸ ਕੁਆਲਿਟੀ।
ਜੈਡ ਬਲੈਕ ਦੀ ਬਹੁਤ ਡਿਮਾਂਡ ਆ ਦੇਖੋ,
ਆਹ ਆ ਗਈ ਜਮਾਂ ਜੈਡ ਬਲੈਕ ਦੇ ਵਿੱਚ।
ਜਿਵੇਂ ਸਟੇਟ ਕਰਾਈ ਹੁੰਦੀ ਐ ਪਈ ਆ ਪੂੰਛ, ਦੇਖੋ ਕਿੰਨੇ ਰੇਸ਼ਮ ਵਰਗੇ ਵਾਲ, ਜਮੀ ਜੈਡ ਬਲੈਕ। ਇਹਦੀ ਕੁਆਲਿਟੀ ਦਿਖਾ ਦੇਖ, ਨਾਲੇ ਹਜੇ ਬੱਚਾ ਇਹ। ਦੇਖ
ਇੱਕ ਕੱਟੀ ਉਹ ਖੜੀ ਆ ਉੱਪਰ ਮੂੰਹ ਚੱਕੀ। ਆਹ ਦੇਖੋ ਕਿੰਨੀ ਚੰਗੀ ਕੁਆਲਿਟੀ ਦੇ, ਸਿੰਗੀ ਦੇਖੋ ਕਿੰਨੀ ਟੌਪ ਦੀ ਲੱਗੀ ਹੋਈ ਇਹਨੂੰ।
ਆਹ ਕੱਟੀ ਦੀ ਕਰਾ ਕੁਆਲਿਟੀ ਚੈੱਕ, ਇਹਦੀ ਅੱਖ ਦਿਖਾ ਬਈ।
ਅੱਖਾਂ ਇਹਦੀਆਂ ਦੋਏ ਚਿੱਟੀਆਂ ਨੇ ਮਿੱਤਰੋ, ਇੱਕ ਨਾ ਸਮਝਿਓ।
ਹਾਂ, ਕਮਾਂਡਲੀ ਨਹੀਂ ਕਹਿ ਸਕਦੇ ਆਪਾਂ, ਇਹਦੀਆਂ ਦੋਹੇ ਅੱਖਾਂ 'ਚ ਪਰਲੀ 'ਚ ਥੋੜਾ ਜਿਹਾ ਹੈਗਾ, ਇੱਧਰਲੀ ਜ਼ਿਆਦੇ ਆ ਬਸ। ਆਹ ਦੇਖੋ, ਆਹ ਦੇਖੋ ਇਹਦਾ ਸਿਰ ਸਿਰ ਦਿਖਾ ਬਈ, ਪੂਰਾ ਝੋਟੇ ਵਰਗਾ, ਜਿਵੇਂ ਝੋਟਾ ਲੱਗਦੀ ਆ ਦੂਰੋਂ ਖੜਾ।
ਆਹ ਆ ਗਈ ਟੌਪ ਕੁਆਲਿਟੀ ਦੀ ਝੋਟੀ ਆ, ਤਾਂ ਪਲੀ ਪਲਾਈ ਸਮੀ ਸਮਾਈ ਝੋਟੀ ਆ ਬਾਈ।
ਇਹਦਾ ਟੀਕਾ ਭਾਲੂ ਬਈ ਥੋੜੇ ਦੋ ਚਾਰ ਮਹੀਨਿਆਂ ਦੇ ਵਿੱਚ ਹੀ। ਓਹ ਓਹ ਇਹਦੀ ਕੁਆਲਿਟੀ ਕਰਾ ਚੈੱਕ।
ਹਾਂ, ਇਹਦਾ ਮਿੱਤਰੋ ਕੱਟੀ ਨਹੀਂ ਕਹਿ ਸਕਦੇ ਆਪਾਂ, ਝੋਟੀ ਆ ਜਮੇ ਪਲੀ ਪਲਾਈ।
ਲੈ ਰਾਮਣੇ ਬਈ, ਇਹਨੂੰ ਦਿਖਾਈ ਤੋਰ ਕੇ ਮੜੀ ਆ ਕੱਟੀ ਨੂੰ, ਝੋਲੀ ਦਿਖਾ ਇਹਦੀ ਮੜੀ ਆ ਜਾ।
ਆ ਜਾ ਆਰਾਮ ਨੇ ਬਾਈ।
ਮੱਥਾ ਦਿਖਾ ਬਈ ਤੂੰ, ਮੱਥਾ ਦੇਖ ਕਿੱਥੇ ਪਿਆ, ਦੂਰੋਂ ਤਾਂ ਹੀ ਲੱਗਦਾ ਜਿਵੇਂ ਝੋਟਾ ਹੁੰਦਾ, ਗਿੱਠ ਤੋਂ ਵੀ ਟੱਪਦਾ ਬਈ।
ਬਾਕੀ ਲੈ ਹੈੱਡ ਦੇਖੋ ਕਿੰਨਾ ਭਾਰੀ ਹੈ ਇਹਦਾ।
ਸਿੰਗਾਂ ਸਾਰੀਆਂ ਤੋਂ ਜ਼ਿਆਦਾ ਚੌੜਾ ਮੱਥੇ ਵਾਲੀ ਇਹ ਹੈ। ਲੈ ਖੋਲ ਬਈ ਰਾਮਣੇ,
ਆ ਜਾ ਬਾਈ।
ਬਹੁਤ ਸੋਹਣੀ ਕੱਟੀ ਆ, ਪਿੱਠ ਪੁੜਾ ਦੇਖੋ ਤੁਸੀਂ, ਰੇਸ਼ਮ ਵਰਗੀ ਪਈ ਹੈ।
ਬਹੁਤ ਹੀ ਚੰਗੀਆਂ ਬਰੀਡਾਂ ਰੱਖਦਾ ਬਾਈ।
ਦੋ ਤੋਂ ਤਿੰਨ ਮਹੀਨਿਆਂ ਦੇ ਵਿੱਚ ਟੀਕਾ ਭਾਲ ਜੂਗੀ।
ਬਾਈ ਕਰਦਾ ਟੌਪ ਦੇ ਕੰਮ।
ਖੀਰਾ ਬੱਚਾ ਵੀ।
ਖੀਰੀ ਆ ਜਮਾ ਬਾਈ। ਝੋਲੀ ਦੇਖੋ ਤੁਸੀਂ, ਥਣ ਹੋਣੀ ਕਿੰਨੇ ਸੋਹਣੇ ਬਣਾ ਲਏ, ਹੁਣ ਤੋਂ ਹੀ ਝੋਲੀ ਤਿਆਰ ਕਰਦੀ ਆ ਰਹੀ ਆ ਖੀਰੀ।
ਖੀਰੀ ਬੱਚਾ ਦੇ ਲੈ, ਹਲੇ ਖੀਰਾ ਹੀ ਆ ਬੱਚਾ।
ਮੇਲੇ ਤੇ ਪਾ ਲਿਓ ਚਾਹੇ,
ਝੋਲੀ ਦਿਖਾ ਇਹਦੀ ਮਾੜੀ ਜਿਹੀ, ਝੋਲੀ ਦਿਖਾ ਫੜ ਕੇ। ਹਾਂ,
ਮੇਲੇ ਤੇ ਪਾ ਲਿਓ ਚਾਹੇ, ਮੇਲੇ ਦੀ ਚੈਂਪੀਅਨ ਰਹੂਗੀ।
ਜਿਹੜੀ ਆਹ ਚੀਜ਼ ਹੈ ਨਾ ਜੀ, ਇਹ ਸਾਨੂੰ ਕਿਤੇ ਨਹੀਂ ਮਿਲੂਗੀ।
ਇਹ ਤਾਂ ਇਹੀ ਚੀਜ਼ ਦੀ ਕੁਆਲਿਟੀ ਆ ਬਈ। ਦੇਖੋ ਤੁਸੀਂ ਮੱਥਾ ਦੇਖੋ ਬਈ।
ਜਦੋਂ ਇਹਨੇ ਸਿੰਗ ਮੋੜ ਲੈਣੇ, ਆਪਣੀ ਆਪ ਕੁਆਲਿਟੀ ਬਣਾ ਲੈਣੀ ਹੈ ਦੁੱਗਣੀ।
ਆਹ ਤਾਂ ਮਿੱਤਰੋ ਜਮਾ
ਇਹਨੇ ਹੋਰ ਵੀ ਬਾਹਰ ਨਿਕਲਣਾ, ਜਿਵੇਂ ਜਫਰਾਬਾਦੀ ਦਾ ਸਿਰ ਹੁੰਦਾ, ਉਸ ਤਰ੍ਹਾਂ ਇਹਨੇ ਸਿਰ ਕੱਢ ਲੈਣਾ।
ਹਾਂ ਹਾਂ, ਜਾਫਰਾਬਾਦੀ ਦੇ ਹੀ ਭੁਲੇਖਾ ਪਾਉਂਦੀ ਆ ਬਈ ਦੂਰੋਂ ਖੜੀ ਰਾਮਣੇ।
ਹਾਂਜੀ।
ਟੌਪ ਦਾ ਨਗੀਨਾ ਹੀ ਆ ਮਿੱਤਰੋ ਝੋਟੀ।
ਸਿੰਗੀ ਦੇਖੋ ਤੁਸੀਂ, ਜਮਾ ਰਿੰਗ ਸਿੰਗ ਲੱਗਿਆ ਹੋਇਆ ਬਈ। ਜਦੋਂ ਇਹਨੇ ਤਿਆਰ ਹੋ ਗਈ ਡੇਢ,
ਕਈ ਕਈ ਬਾਈ ਹੁੰਦੇ ਨੇ ਬਣਾ ਦਿੰਦੇ ਨੇ, ਇਹ ਚੀਜ਼ ਦੀ ਆਪਣੀ ਗਾਰੰਟੀ ਹੋਵੇ, ਸਿੰਘ ਬਣਿਆ ਵੀ ਹੋਵੇ ਇਹ ਚੀਜ਼।
ਰੇਟ ਦੇਖ ਲਓ ਇੰਨਾ ਘੱਟ।
ਉਰੋਂ ਹੈੱਡ ਚੈੱਕ ਕਰਾ ਮੁੰਡਿਆ, ਦੇਖ ਕਿੱਥੋਂ।
ਹਾਂ
ਜਦੋਂ ਇਹ ਝੋਟੀ ਤਿਆਰ ਹੋ ਗਈ ਡੇਢ ਲੱਖ ਤੋਂ ਟੱਪੂਗੀ, ਮੇਲਿਆਂ ਦੀ ਸ਼ਾਨ ਬਣੂ ਇਹ।
ਹੂੰ
ਚਾਹੇ ਇਹਨੂੰ ਅੱਜ ਬੰਦਾ ਲਿਜਾ ਕੇ ਮੇਲੇ ਤੇ ਪਾ ਦੇ।
ਸਹੀ ਗੱਲ ਹੈ, ਜਮਾ ਓਕੇ ਦੀ ਰਿਪੋਰਟ ਹੀ ਆ ਕੱਟੀ।
ਪਿਓਰ ਮੋਹਰਾ ਵੀਰੇ, ਛੇ ਇੰਚ ਜਿੰਨੀ ਪੂੰਛ ਮੰਗਦੇ ਨੇ, ਉਨੀ ਹੀ ਇਹਦੀ ਪੂੰਛ ਹੈ।
ਹਾਂ, ਚਾਹੇ ਅਗਲਾ ਬਈ ਰਾਮਣਾ ਕਹਿੰਦਾ ਫੀਤਾ ਚੱਕ ਲਿਓ, ਜਿਹੜੀਆਂ ਜਿਹੜੀਆਂ ਕੁਆਲਿਟੀਆਂ ਚੈੱਕ ਕਰਦੇ ਹੋ ਮੋਹਰਾ ਚ ਉਹ ਵੀ ਕਰਾ ਦੂੰ ਮੈਂ।
ਹਾਂ ਹਾਂਜੀ।
ਛੇ ਇੰਚ ਪੂੰਛ ਜੋ ਵੀ ਕੁਆਲਿਟੀ ਹੈ,
ਇਹ ਪਿਓਰ ਮੋਹਰਾ ਚ ਆ ਗਈ ਬਾਈ।
ਜਿੰਨੀ ਪੂੰਛ ਕਹਿ ਰਹੇ ਨੇ ਡਾਕਟਰ ਸਾਹਿਬ, ਉਨੀ ਹੀ ਇਹਦੀ ਪੂੰਛ ਆਈ ਦੇਖੋ।
ਕਿਉਂਕਿ ਸਾਰੀਆਂ ਕੱਟੀਆਂ ਨਾਲੋਂ ਅੱਡ ਹੈ ਇਹ।
ਹਾਂਜੀ
ਹੂੰ
ਇਹਦਾ ਫੇਸ ਫੂਸ ਕੁਆਲਿਟੀ ਸਾਰੀਆਂ ਨਾਲੋਂ ਅੱਡ ਹੀ ਹੈ, ਡਿਫਰੈਂਟ ਹੀ ਹੈ ਕੱਟੀ।
ਪਿਓਰ ਮੋਹਰਾ ਚ ਆ ਗਈ ਨਾ ਇਹ।
ਹਾਂ, ਬਾਕੀ ਆਹ ਕੱਟੀ ਦੇ ਮਰਵਾ
ਹਾਂਜੀ।
ਠੀਕ ਆ।
ਦੇ ਕੈਮਰਾ ਕੇਰਾਂ। ਕਿਸੇ ਨੇ ਵੀ ਲੈਣੀਆਂ ਹੋਣ ਬਾਈ, ਘਰੇ ਪਹੁੰਚ ਵੀ ਕਰ ਦਿੰਦਾ ਬਾਈ, ਜਿੱਥੇ ਮਰਜ਼ੀ ਸਾਰੇ ਪੰਜਾਬ ਦੇ ਵਿੱਚ ਡਿਲੀਵਰੀ ਕਰਦਾ ਬਾਈ। ਚਾਹੇ ਇੱਕ ਮੰਗਾ ਲਓ, ਦੋ, ਜਿੰਨੀਆਂ ਵੀ ਨਗ ਤੁਹਾਨੂੰ ਚਾਹੀਦੇ ਨੇ, ਆਪਾਂ ਬਾਈ ਦਾ ਸਕਰੀਨ ਤੇ ਨੰਬਰ ਚਲਾ ਦਾਂਗੇ, ਉਨੇ ਨਗ ਬਾਈ ਘਰੇ ਪਹੁੰਚਦੇ ਵੀ ਕਰ ਦਿੰਦਾ। ਤੇ ਜੇ ਕਿਸੇ ਨੂੰ ਵੱਧ ਕੱਟੀਆਂ ਵੀ ਚਾਹੀਦੀਆਂ ਨੇ, ਚਾਲੀ ਪੰਜਾਹ, ਜਿੰਨਾ ਮਰਜ਼ੀ ਆਰਡਰ ਲਾ ਦਿਓ ਬਾਈ ਨੂੰ, ਉਨੇ ਵੀ ਹਾਜ਼ਰ ਕਰ ਦਿੰਦਾ। ਬਾਈ ਦਾ ਵਪਾਰ ਦਾ ਹੀ ਕੰਮ ਹੈ। ਬਾਕੀ ਆ ਫੇਰ ਤੁਹਾਨੂੰ ਅੰਗਰੇਜ਼ ਦਿਖਾਉਣੇ ਆ, ਨੀਲੀ ਰਾਵੀ ਚ ਅੰਗਰੇਜ਼ ਕਰੋ ਚੈੱਕ। ਕਿਸੇ ਨੇ ਵੀ ਬਾਈ ਵੀਡੀਓ ਕਰਵਾਉਣੀ ਹੈ, ਆਪਣੇ ਚੈਨਲ ਤੇ ਆਪਣਾ ਬਾਇਓ 'ਚ ਨੰਬਰ ਵੀ ਪਾਇਆ ਹੋਇਆ, ਆਪਣੇ ਨਾਲ ਕੰਟੈਕਟ ਕਰਿਓ। ਤੇ ਆਪਣਾ ਫੇਸਬੁੱਕ ਚੈਨਲ ਵੀ Madahar Dairy farm ਦੇ ਨਾਮ ਤੇ, ਉਹਨੂੰ ਵੀ ਖੋਲ ਕੇ ਦੇਖਿਓ, ਆਪਣਾ ਰਿਵਿਊ ਚੈੱਕ ਕਰਿਓ। ਤੇ ਆਪਾਂ ਬਾਈ ਤੋਂ ਵੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ ਵੀ ਕਿਵੇਂ ਦਾ ਆਪਣਾ ਚੈਨਲ ਹੈ। ਪੂਰੇ ਬਾਈ ਇੱਕ ਤੋਂ ਦੋ ਦਿਨਾਂ ਦੇ ਵਿੱਚ ਵਿੱਚ ਆਪਣੇ ਡੰਗਰ ਸੇਲ ਹੋ ਜਾਂਦੇ ਨੇ। ਬੁਲਾਵਾਂ ਬਾਈ ਨੂੰ? ਆਹੀਂ ਬਾਈ, ਆ ਜਾ ਬਾਈ ਰਾਮਣੇ। ਆ ਬਾਈ ਵੀ ਆ ਗਿਆ ਜਿਹਦੀਆਂ ਕੱਟੀਆਂ ਨੇ। ਆਪਾਂ ਅਕਸਰ ਹੀ ਬਾਈ ਦੇ ਘਰੋਂ ਵੀਡੀਓ ਕਵਰ ਕਰਦੇ ਰਹਿਣਾ। ਪਹਿਲਾਂ ਵੀ ਆਪਾਂ ਦਸ ਤਰੀਕ ਨੂੰ ਕਰੀ ਤੀ। ਬਾਈ, ਕਿਵੇਂ ਰਹਿੰਦਾ ਆਪਣੇ ਚੈਨਲ ਦਾ ਤੁਹਾਨੂੰ ਰਿਵਿਊ?
ਬਾਈ ਜੀ, ਆਪਣਾ ਚੈਨਲ ਦਾ ਬਹੁਤ ਵਧੀਆ ਹੈਗਾ। ਆਪਾਂ ਨਾ ਦਸ ਤਰੀਕ ਨੂੰ, ਆਪਾਂ ਨੌ ਤਰੀਕ ਨੂੰ ਵੀਡੀਓ ਪਾਈ ਸੀ ਸ਼ਾਮ ਨੂੰ, ਤੇ ਸਾਨੂੰ ਅੱਜ ਕੀ ਦਸ ਤਰੀਕ ਨੂੰ ਤੁਸੀਂ ਅਪਲੋਡ ਕਰੋਗੇ, ਪਰ ਤੁਸੀਂ ਨੌ ਤਰੀਕ ਨੂੰ ਹੀ ਸ਼ਾਮ ਨੂੰ ਕਰਤੀ ਸੀਗੀ।
ਅੱਛਾ ਬਾਈ। ਹਾਂ, ਤੇ
ਤਕਰੀਬਨ ਜਦ ਤੁਸੀਂ ਸਾਢੇ ਸੱਤ ਵਜੇ ਵੀਡੀਓ ਪਾਈ ਹੈ, ਬਸ ਸਾਨੂੰ ਪੰਜ ਸੱਤ ਮਿੰਟਾਂ ਬਾਅਦ ਹੀ ਫੋਨ ਆਉਣ ਲੱਗੇ।
ਸਾਰਾ ਮਾਲ ਸੇਲ ਹੋ ਗਿਆ।
ਤੀਜੇ ਫੋਨ ਦੇ ਉੱਪਰ ਹੀ ਸਾਡਾ ਮਾਲ ਸਾਰਾ ਸੇਲ ਹੋ ਕੇ ਫਤਿਹਗੜ੍ਹ ਚੂੜੀਆਂ ਅੰਮ੍ਰਿਤਸਰ ਤੋਂ ਅੱਗੇ ਕਾਲਾ ਮਲਾਹਰ ਪਿੰਡ ਹੈਗਾ, ਉੱਥੇ ਚਲੀਆਂ ਗਈਆਂ ਜੀ ਫਾਰਮ ਦੇ ਵਿੱਚ।
ਹੁਣ ਫਿਰ ਇੱਕ ਘਰੇ ਵਗ ਗਈਆਂ ਹੈ।
ਹਾਂਜੀ, ਇੱਕ ਘਰੇ ਚਲੀਆਂ ਗਈਆਂ।
ਹੁਣ ਵੀ ਫਿਰ ਤਾਂ ਫੋਨ ਆਉਂਦੇ ਰਹਿੰਦੇ ਹੋਣੇ ਰਾਮਣੇ।
ਹਾਂਜੀ, ਉਸ ਤੋਂ ਬਾਅਦ ਤਾਂ ਪਤਾ ਹੀ ਨਹੀਂ ਕਿੰਨਾ ਕੁ ਫੋਨ ਆ ਗਿਆ ਜੀ। ਤਕਰੀਬਨ ਅੱਜ ਵੀ ਫੋਨ ਆ ਰਹੇ ਨੇ ਜੀ ਉਹ ਕੱਟੀਆਂ ਦੇ ਚੌਦਾਂ ਕੱਟੇ।
ਜੇ ਕਿਸੇ ਨੇ ਵੀਡੀਓ ਕਰਵਾਉਣੀ ਆ, ਤੁਸੀਂ ਕਿਵੇਂ ਰਿਵਿਊ ਆਪਣੇ ਚੈਨਲ ਦਾ?
ਬਹੁਤ ਜ਼ਿਆਦਾ ਵਧੀਆ ਵੀਰੇ, ਵੀਰਾਂ ਦਾ ਕੰਮ ਬਹੁਤ ਵਧੀਆ, ਕੋਈ ਜਾਇਜ਼ ਆ, ਕੋਈ ਜ਼ਿਆਦਾ ਨਹੀਂ ਹੈਗਾ। ਜਿਵੇਂ ਆਮ ਚੈਨਲ ਆ, ਕੋਈ ਚਾਰ ਹਜ਼ਾਰ, ਕੋਈ ਪੈਂਤੀ ਸੌ ਰੁਪਇਆ ਲੈਂਦਾ ਹੈਗਾ, ਪਰ ਇਹਨਾਂ ਦੀ ਕੋਈ ਜਾਇਜ਼ ਨਵਾਂ ਜਿਹਾ ਕੰਮ ਹੈਗਾ। ਵੈਸੇ ਜਿਵੇਂ ਨਾ ਨਵਾਂ, ਹਾਂਜੀ ਵੀਰੇ, ਜਿਵੇਂ ਇਹਨਾਂ ਦਾ ਨਵਾਂ ਜਿਹਾ ਕੰਮ ਹੈਗਾ, ਇਸ ਹਿਸਾਬ ਤੇ ਇਹਨਾਂ ਦਾ ਕੰਮ ਬਹੁਤ ਜ਼ਿਆਦਾ ਵੀਰੇ ਦੂਸਰੇ ਚੈਨਲ ਨਾਲੋਂ ਜ਼ਿਆਦਾ ਬਿਹਤਰ ਚੱਲ ਰਿਹਾ ਹੈਗਾ।
ਇਹਦਾ ਜਿੰਨੇ ਸਾਨੂੰ ਕੋਈ ਮੁੱਠੀ 'ਚ ਫੜਾ ਦੇ, ਤੇਰੇ ਸਾਹਮਣੇ ਹੁੰਦੇ ਹੀ ਲੈ ਜਾਂਦੇ।
ਤੇ ਵੱਧ ਤੋਂ ਵੱਧ ਵੀਰੇ ਇਹਨਾਂ ਦੇ ਮਡਾਹਰ ਡੈਰੀ ਫਾਰਮ,
ਹਾਂ, ਆਪਣੇ ਬਾਈ ਫੋਲੋਅਰਾਂ ਤੇ ਨਾ ਜਾਓ ਤੁਸੀਂ, ਵੀਡੀਓ 'ਚ ਰੀਚ ਚੈੱਕ ਕਰਿਓ ਕਦੇ ਵੀ ਪੇਜ ਖੋਲ ਕੇ ਹਨਾ ਬਾਈ।
ਵੱਧ ਤੋਂ ਵੱਧ ਵੀਰੇ Madahar Dairy farm ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਰੇ, ਨਾਲ ਬੈਲ ਘੰਟੀ ਦਾ ਬਟਨ ਦਬਾਓ, ਕਿਉਂਕਿ ਜਿਹੜਾ ਆਉਣ ਵਾਲਾ ਪਹਿਲਾਂ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹਿਲਾਂ ਆ ਸਕੇ। ਬਹੁਤ ਵੀਰ ਕਹਿੰਦੇ ਨੇ ਸਾਡੇ ਤੱਕ ਵੀਡੀਓ ਨਹੀਂ ਆਈ, ਨਹੀਂ ਆਈ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਤੁਹਾਡੇ ਤੱਕ ਪਹਿਲਾਂ ਵੀਡੀਓ ਤੁਹਾਡੇ ਤੱਕ ਪਹੁੰਚ ਜਾਊਗੀ।
ਦੱਸ ਵੀ ਪਹਿਲਾਂ ਕਿੰਨੀਆਂ ਕੱਟੀਆਂ ਵਿਕਾਈਆਂ?
ਚਾਲੀ ਪੰਜਾਹ ਬਕਿਆ ਦੀਆਂ ਕਹਿੰਦਾ।
ਹਾਂਜੀ ਵੀਰੇ, ਮੈਂ ਨਾ ਤਕਰੀਬਨ ਵੇਚ ਕੇ ਆਵਾਂਗੇ ਅਸੀਂ ਸੱਤਰ ਪਝੱਤਰ ਕੱਟੀਆਂ ਵੇਚ ਗਈਆਂ ਹੋਣਗੀਆਂ ਵੀਰੇ।
ਇਦੋਂ ਪਹਿਲਾਂ ਉਹਦੀ ਪੰਜ ਛੇ ਵਾਰ ਵੀਡੀਓ ਪਾਤੀ ਹਨਾ ਆਪਾਂ ਰਾਮਣੇ।
ਹਾਂਜੀ ਵੀਰੇ, ਆਪਾਂ ਬਸ ਜਾਂ ਚੌਦਾਂ ਜਾਂ ਐਂ ਕੱਟੀਆਂ ਦੀ ਵੀਡੀਓ ਪਾਉਂਦੇ ਆ ਵੀਰੇ। ਅੱਜ ਹੀ ਆਪਣੇ ਕੋਲ ਨੌ ਕੱਟੀਆਂ ਨੇਗੀਆਂ, ਕਿਉਂਕਿ ਇਹਨਾਂ ਵਿੱਚ ਦੋ ਤਿੰਨ ਕੱਟੀਆਂ ਪਹਿਲਾਂ ਬੁੱਕ ਨੇਗੀਆਂ, ਉਹ ਸੇਲ ਹੋ ਚੁੱਕੇ ਨੇ, ਅਸੀਂ ਵਿੱਚ ਦਿਖਾਈਆਂ ਨਹੀਂ ਹੈਗੀਆਂ।
ਉਦਣ ਅੱਛਾ, ਉਦਣ ਆਪਾਂ ਚੌਦਾਂ ਦੀ ਪਾਈ ਤੀ ਹਨਾ ਬਾਈ।
ਹਾਂਜੀ
ਆਪਾਂ ਬਾਈ ਦੀਆਂ ਸੱਤਰ ਤੋਂ ਪਚੱਤਰ ਕੱਟੀਆਂ ਬਕਿਆ ਤੀਆਂ, ਪੰਜ ਤੋਂ ਸੱਤ ਵਾਰ ਆਪਾਂ ਵੀਡੀਓ ਕਰ ਗਏ। ਆਈ ਵਾਰ ਬਾਈ ਲਵੇ ਦਸ ਤੋਂ ਪਲੱਸ ਨਗ ਹੁੰਦੇ ਨੇ। ਆਪਣੇ ਚੈਨਲ ਦਾ ਰਿਵਿਊ ਚੈੱਕ ਕਰਿਓ, ਰਿਕਾਰਡ ਪੂਰਾ ਹੀ ਕਾਇਮ ਕਰਿਆ ਪਿਆ ਆਪਾਂ ਨੇ। ਕੱਲੇ ਫੋਲੋਅਰ ਦੇਖ ਕੇ ਨਾ ਕਿਸੇ ਤੋਂ ਵੀਡੀਓ ਕਰਵਾਇਓ, ਵਿਊਆਂ ਨੇ ਕੱਟੀ ਖਰੀਦਣੀ ਹੁੰਦੀ ਆ, ਫੋਲੋਅਰਾਂ ਨੇ ਨਹੀਂ ਬਾਈ। ਕਈ ਪੇਜ ਵਾਲੇ ਸੱਤਰ ਸੱਤਰ ਹਜ਼ਾਰ ਫੋਲੋਅਰ ਚੱਕੀ ਫਿਰਦੇ ਨੇ, ਵਿਊ ਉਹਨਾਂ ਦੇ ਸਾਰੀ ਚਾਰ ਚਾਰ ਹਜ਼ਾਰ ਨੇ। ਆਪਣੇ ਫੋਲੋਅਰ ਫੇਸਬੁੱਕ ਤੇ ਜੇ ਤੁਸੀਂ ਚੈੱਕ ਕਰੋਗੇ, ਅੱਜ ਪਚੱਤਰ ਸੌ ਹੋਇਆ ਤੇ ਆਪਣੀ ਵੀਡੀਓ ਤੀਹ ਹਜ਼ਾਰ ਤੋਂ ਪਲੱਸ ਹੀ ਚੱਲਦੀ ਆ ਹਰੇਕ। ਤੁਸੀਂ ਖੋਲ ਕੇ ਚੈੱਕ ਕਰਕੇ, ਆ ਬਾਈ ਸਾਹਮਣੇ ਖੜਾ ਜਿਹਦੀ ਆਪਾਂ ਚੀਜ਼ ਬਕਾਈ ਹੈ।
ਨਹੀਂ ਜੀ, ਬਹੁਤ ਵਧੀਆ ਰਿਸਪੌਂਸ ਹੈ ਵੀਰੇ, ਬਹੁਤ ਜ਼ਿਆਦਾ ਵਧੀਆ ਫੋਨ ਆਉਂਦੇ ਨੇਗੇ, ਬਹੁਤ ਜ਼ਿਆਦਾ ਵਧੀਆ।
ਬਾਕੀ ਬਾਈ ਆਪਾਂ ਨੂੰ
ਨਹੀਂ ਕੋਈ ਇਸ ਤਰ੍ਹਾਂ ਨਹੀਂ ਹੈਗਾ ਵੀਰੇ। ਸਾਡੇ ਰਾਜਸਥਾਨ ਤੱਕ ਦੇ ਵੀ ਫੋਨ ਆ ਰਹੇ ਨੇ ਕਿ ਬਹੁਤ ਦੂਰ ਦੂਰ ਤੱਕ ਇਹਨਾਂ ਦੀ ਵੀਡੀਓ ਚੱਲ ਰਹੀ ਹੈਗੀ। ਅੱਜ ਵੀ ਸਾਨੂੰ ਫੋਨ ਆ ਰਹੇ ਨੇ ਵਿੱਚ, ਹਨਾ। ਤੇ ਬਹੁਤ ਵਧੀਆ।
ਤੇ ਬਾਈ ਕਰਿਓ ਕੰਟੈਕਟ ਜੇ ਕਿਸੇ ਨੇ ਵੀਡੀਓ ਕਰਵਾਉਣੀ, ਆਪਣਾ ਬਾਇਓ 'ਚ ਨੰਬਰ ਦਿੱਤਾ ਹੋਇਆ। ਧੰਨਵਾਦ ਬਾਈ ਸਾਰਿਆਂ ਦਾ।